ਇੱਕ ਛੋਟਾ ਜਿਹਾ ਪੰਛੀ ਦਾ ਬੱਚਾ, ਜਿਹਨੂੰ ਆਦਤ ਇਹ ਬਣੀ ਪਈ ਸੀ ਕਿ ਮਾਂ ਚੋਗਾ ਲੈ ਕੇ ਆਵੇ ਆਲ੍ਹਣੇ ਦੇ ਵਿੱਚ ਤੇ ਮੇਰੇ ਮੂੰਹ ਦੇ ਵਿੱਚ ਪਾਵੇ ਤੇ ਮੈਂ ਉਹ ਚੋਗਾ ਖਾ ਲਵਾਂ। ਰੋਜ਼ਾਨਾ ਦੀ ਆਦਤ ਇਹ ਬਣੀ ਸੀ। ਪਰ ਜਿਸ ਦਿਨ ਉਸ ਬੱਚੇ ਨੇ ਆਲ੍ਹਣੇ ਨੂੰ ਛੱਡਿਆ ਤੇ ਆਪਣਾ ਚੋਗਾ ਜਿਹੜਾ ਸੀ, ਆਪਣੀ ਖੁਰਾਕ ਜਿਹੜੀ ਸੀ, ਉਹ ਢੂੰਡਣੀ ਸ਼ੁਰੂ ਕੀਤੀ, ਤੇ ਉਹ ਉਸੇ ਤਰ੍ਹਾਂ ਜਦੋਂ ਉਹਦੇ ਅੱਗੇ ਕੀੜਾ ਆਇਆ ਤੇ ਉਹ ਮੂੰਹ ਅੱਡ ਕੇ ਆਖੇ ਕਿ ਮੇਰੇ ਮੂੰਹ ਦੇ ਵਿੱਚ ਪੈ ਜਾਵੇ। ਕਿਉਂ? ਮਾਂ ਪਾਉਂਦੀ ਸੀ ਨਾ ਮੂੰਹ ਦੇ ਵਿੱਚ। ਪਰ ਉਹੀ ਆਦਤ ਬਣੀ ਰਹੀ। ਪਰ ਨਹੀਂ, ਇੱਥੇ ਬਦਲਣਾ ਪੈਣਾ ਏ, ਇੱਥੇ ਚੋਗਾ ਚੁਗ ਕੇ ਖਾਣਾ ਪੈਣਾ ਏ, ਇੱਥੇ ਹੁਣ ਮੂੰਹ ਦੇ ਵਿੱਚ ਨਹੀਂ ਪੈਣਾ। ਇਸ ਕਰਕੇ ਮੂੰਹ ਦੇ ਵਿੱਚੋਂ ਖੋਹਣ ਵਾਲੇ ਤੇ ਬਹੁਤ ਆ, ਮੂੰਹ ਵਿੱਚ ਪਾਉਣ ਵਾਲੇ ਬਹੁਤ ਘੱਟ। ਅੱਗੇ ਵੀਡੀਓ।